ਹਾ ਪੁੱਤਰਾ ਬਾਝੋਂ ਭਟਕਣ ਮਾਵਾਂ,
ਉਹ ਰਹਿਣ ਭਰਦੀ ਨਾ ਹੋ ਕੇ ਹਾਂ,
ਪੁੱਤਰਾ ਬਾਝੋਂ ਭਟਕਣ ਮਾਵਾਂ,
ਰਹਿਣ ਭਰਦੀ ਨਾ ਹੋ ਕੇ ਹਾਂ।
ਰੋ ਰੋ ਕੱਟਦੀਆਂ ਰਾਤਾਂ, ਰੋ ਰੋ ਕੱਟਦੀਆਂ ਰਾਤਾਂ ਮਾਲਵਾ ਦੇ ਸਭ ਨੂੰ।
ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ,
ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ।
ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ ਹੈ।
ਯੋ
ਫਿਰ ਕਿਸੇ ਭੈਣ ਨੇ, ਕਿਸੇ ਵੀਰ ਨੇ ਘਰ ਦੇ ਕੰਨ ਪਾਏ ਐ, ਘਰ ਦਾ ਸਵਾਲ ਹੋਵੇ, ਪਹਿਲੀ ਵਾਰੀ ਦਰਬਾਰ ਦੇ ਵਿੱਚ ਆਏ ਹੋਣ, ਪਹਿਲੀ ਵਾਰੀ ਦੀਵਾਨ ਦੇ ਵਿੱਚ ਆਏ ਹੋਣ, ਕਿਸੇ ਵੀਰ ਨੇ ਘਰ ਦਾ ਸਵਾਲ ਪਾਇਆ ਹੋਵੇ, ਬੱਚਿਆਂ ਦਾ ਸਵਾਲ ਪਾਇਆ ਹੋਵੇ, ਜੇ ਕੋਈ ਮਾਤਾ ਜੇ ਕੋਈ ਵੀਰ ਹੈ ਤਾਂ ਆ ਸਕਦਾ। ਘਰ ਵਾਸਤੇ ਪੁੱਛਣਾ ਹੋਵੇ, ਬੱਚਿਆਂ ਵਾਸਤੇ ਪੁੱਛਣਾ ਹੋਵੇ, ਸਰੀਰਾਂ ਵਾਸਤੇ ਪੁੱਛਣਾ ਹੋਵੇ, ਇੱਕ ਹੈ, ਦੋ ਹੈ, ਤਿੰਨ ਹੈ, ਖੜੇ ਹੋ ਜਾਓ, ਨਹੀਂ ਤਾਂ ਮੈਂ ਨਾਂ ਲੈ ਲੈ ਕੇ ਠਾਊਂ। ਇਹ ਗੱਲ ਪੱਕੀ ਹੈ ਮੇਰੀ। ਚੱਲ।
ਸੁਣ ਕੇ ਸਾਰੰਗ ਬਣਾਏ।
ਹੋ ਮੇਰੇ ਡੁੱਬਦੇ ਵੇਲੇ ਨੂੰ ਤਾਰ ਖੇਡਦੀ ਮੈਦਾਨ ਕਾਲਕਾ,
ਗਲ ਖੋਪੜੀਆਂ ਦੇ, ਗਲ ਖੋਪੜੀਆਂ ਦੇ ਹਾਰ,
ਖੇਡਦੀ ਮੈਦਾਨ ਕਾਲਕਾ,
ਉਹ ਗਲ ਖੋਪੜੀਆਂ ਦੇ ਹਾਰ।
ਖੇਡਦੀ ਮੈਦਾਨ ਕਾਲਕਾ। ਹੋ ਕਾਲੀ ਗੜ ਗੜ ਕਰਕੇ ਚੜਦੀ ਖੰਡਾ ਲੈ ਕੇ ਬਰਾਬਰ ਖੜ ਗਈ।
ਜਿਨ੍ਹਾਂ ਦੇ ਪਰਿਵਾਰ ਦੇ ਵਿੱਚ, ਭਾਈਚਾਰੇ ਦੇ ਵਿੱਚ ਨਾਮ ਹੋਵੇ ਪਵਨ, ਕਣ ਪਾਏ ਨਾਮ ਹੋਵੇ ਪਵਨ। ਜਿਨ੍ਹਾਂ ਦੇ ਕਣ ਪਾਏ ਸਰੀਰ ਵਾਸਤੇ ਨਾਮ ਹੋਵੇ ਜਗਮੰਦਰ। ਸਰੀਰ ਦੇ ਕਣ ਪਾਏ, ਕੋਈ ਭੈਣ ਦੇ ਕਣ ਪਾਏ, ਪਰਿਵਾਰ ਦੇ ਵਿੱਚ ਨਾਮ ਹੋਵੇ ਜਗਮੰਦਰ। ਹੁਣ ਕਿਵੇਂ ਭੱਜੀਆਂ ਹੋਣੀਆਂ?
ਹਾਂਜੀ।
ਕਾਲੀ ਕੜ ਕੜ ਕਰਕੇ ਚੜਦੀ, ਖੰਡਾ ਲੈ ਕੇ ਬਰਾਬਰ ਖੜ ਗਈ।
ਹੋ ਕਾਲੀ ਕੜ ਕੜ ਕਰਕੇ ਚੜਕੀ, ਖੰਡਾ ਲੈ ਕੇ ਬਰਾਬਰ ਖੜ ਗਈ ਵੇ।
ਫਿਰ ਕਿਸੇ ਮਾਤਾ ਨੇ ਆਪਦੀ ਸੇਵਾ ਵਾਸਤੇ ਕਣ ਪਾਏ ਹੋਣ, ਪਹਿਲੀ ਵਾਰੀ ਸਵਾਲ ਹੋਵੇ, ਪੌਣ ਚੱਲਦੀ ਹੋਵੇ ਬੱਚੀ ਦੇ, ਜੇ ਕੋਈ ਮਾਤਾ ਹੈ ਤਾਂ ਆ ਸਕਦੀ ਹੈ। ਸੇਵਾ ਦੇ ਕਣ ਪਾਏ ਆ, ਪੌਣ ਚੱਲਦੀ ਹੋਵੇ, ਨਾਮ ਹੋਵੇ ਘਰ ਦੇ ਵਿੱਚ ਰਾਜੂ ਜਾਂ ਕ੍ਰਿਸ਼ਨ, ਰਾਜੂ ਜਾਂ ਕ੍ਰਿਸ਼ਨ ਨਾਮ ਹੋਵੇ, ਜੇ ਕੋਈ ਹੈ ਤਾਂ ਆ ਸਕਦਾਗਾ। ਲੈ ਕੇ ਆ ਵੀ ਖਬਰ, ਤੁਸੀਂ ਬਹਿ ਜਾਓ ਕਰਾ। ਚੱਲ ਵੀ।
ਹਾਂਜੀ।
ਮਾਤਾ ਦੇਵਾ ਤੇਰੀ ਮੁਰਗੀ, ਮੈਨੂੰ ਖਬਰ ਲਿਆ ਦੇ ਧੁਰਦੀ।
ਮਾਤਾ ਲਾਵਾਂ ਤੇਰੀ ਮੁਰਗੀ, ਮੈਨੂੰ ਖਬਰ ਲਿਆ ਦੇ ਧੁਰਦੀ ਮਾਂ।
ਤੂੰ ਤਾਂ ਹੈ ਸੱਚੀ ਸਰਕਾਰ, ਖੇਡਦੀ ਮੈਦਾਨ ਕਾਲਕਾ।
ਕਰ ਖੋਪੜੀਆਂ ਦੇ ਹਾਰ,
ਖੇਡਦੀ ਮੈਦਾਨ ਕਾਲਕਾ।
ਪਾਏ ਖੋਪੜੀਆਂ ਦੇ ਹਾਰ,
ਖੇਡਦੀ ਮੈਦਾਨ ਕਾਲਕਾ।
ਹਾਂ ਵੀਰ, ਘਰ ਵਾਸਤੇ ਪੁੱਛਣਾ ਹੈ। ਹੁਣ ਆਏ ਪੁੱਛਦਾ ਬਾਬਾ ਸਾਡੇ ਘਰ ਦੇ ਵਿੱਚ ਕੀ ਦਿੱਕਤ ਹੈ, ਕਿਉਂ ਇੰਨੀਆਂ ਸਮੱਸਿਆ ਚੱਲੀ ਜਾਂਦੀਆਂ? ਕਾਫੀ ਸਾਲ ਹੋ ਗਏ ਘਰ ਦੇ ਵਿੱਚ ਦਿੱਕਤਾਂ ਚੱਲੀ ਜਾਂਦੇ ਨੂੰ। ਜਿਹੜੀ ਆਹ ਦਿੱਕਤ ਚੱਲੀ ਜਾਂਦੀ ਹੈ, ਤੁਹਾਡੇ 30 ਸਾਲ ਹੋ ਗਏ ਘਰ ਦੇ ਵਿੱਚ। ਸੱਚ ਹੈ ਤਾਂ ਹਾਂ, ਨਹੀਂ ਤਾਂ ਪੈਰ ਅੜਾ ਕੇ ਖੜਦੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਹੈ। ਚਾਣਚੱਕ ਸਰੀਰ ਦੇ ਵਿੱਚ ਦਿੱਕਤ ਬਣਦੀ ਹੈ, ਕਿਹਦੇ ਬਣਦੀ ਹੈ? ਘਬਰਾਹਟ ਹੁੰਦੀ ਹੈ, ਲੜਾਈ ਝਗੜਾ ਹੁੰਦਾ ਸੀ, ਕਿਹਦੇ ਹੁੰਦਾ ਸੀ? ਹਾਂਜੀ, ਗੱਲ ਪੱਕੀ ਹੈ। ਚੱਲ ਵੀ ਬਾਬਾ।
ਅੱਖਾਂ ਮੁੰਦਰਾਂ ਬਲੌਰੀ ਅੱਖੀਆਂ, ਗਲ ਪਾ ਕੇ ਨਾਗ ਦੀਆਂ ਬੱਤੀਆਂ।
ਹਾਂਜੀ।
ਰੈਡੀ, 1 2 3 ਸਟਾਰਟ।
ਕਾਲੀ ਹੈ ਕਲਕੱਤੇ ਵਾਲੀ, ਜਿਹਦਾ ਵਾਰ ਜਾਵੇ ਨਾ ਖਾਲੀ।
ਹੋ ਕਾਲੀ ਹੈ ਕਲਕੱਤੇ ਵਾਲੀ, ਜਿਹਦਾ ਵਾਰ ਨਾ ਜਾਵੇ ਖਾਲੀ।
ਮੇਰਾ ਡੁੱਬਦੇ ਬੇੜੇ ਨੂੰ ਤਾਰ, ਖੇਡਦੀ ਮੈਦਾਨ ਕਾਲਕਾ।
ਗਲ ਖੋਪੜੀਆਂ ਦੇ ਹਾਰ, ਖੇਡਦੀ ਮੈਦਾਨ ਕਾਲਕਾ।
ਗਲ ਖੋਪੜੀਆਂ।
ਕਾਫੀ ਸਮਾਂ ਹੋ ਗਿਆ, ਕਾਫੀ ਟਾਈਮ ਹੋ ਗਿਆ, ਘਰ ਦੇ ਵਿੱਚ ਦਿੱਕਤਾਂ ਚੱਲੀ ਜਾਂਦੇ ਨੂੰ, ਕਿਸੇ ਪਾਸੇ ਕੋਈ ਰਾਹ ਸਿਰ ਗੱਲ ਨਹੀਂ ਲੱਗੀ ਜਾਂਦੀ। ਪਤਾ ਨਹੀਂਗਾ ਤੁਸੀਂ ਮਾੜਾ ਕਰਤਾ ਕਿ ਮਾਲਕ ਨੇ ਮਾੜਾ ਕਰਤਾ। ਜੋ ਕੰਮ ਕਾਰ ਸੋਚਦੇ ਸੀ, ਕੋਈ ਕੰਮ ਸਿਰੇ ਨਹੀਂ ਚੜ੍ਹਦੇ। ਸਹੀ ਹੈ ਗੱਲ? ਜਿੱਥੇ ਜਾਣਾ, ਕੰਮ ਦੀ ਹਾਂ ਹੋ ਗਈ ਤੇ ਨਾ ਹੋ ਗਈ। 1, 2, 3, ਤਿੰਨ ਜਣਿਆਂ ਤੇ ਸਰੀਰ ਦੇ ਵਿੱਚ ਦਿੱਕਤ ਰਹਿੰਦੀ ਹੈ। ਪਵਨ ਨਾਂ ਕਿਹਦਾ ਹੈ? ਗੱਦੀ ਕੌਣ ਕਰਦਾ ਸੀ? ਚੱਲ।
ਹੋ ਜੈ ਦੁਰਗਾ ਜੈ ਆਸ਼ਾ ਨੰਦੀ, ਕਦੇ ਜਵਾਲਾ ਕਦੇ ਮਾਂ ਚੰਡੀ।
ਹੋ ਜੈ ਮਾਂ ਦੁਰਗਾ ਆਸ਼ਾ ਨੰਦੀ, ਉਹ ਕਦੇ ਜਵਾਲਾ ਕਦੇ ਮਾਂ ਚੰਡੀ।
ਸ਼ਿਵ ਭੋਲੇ ਨੇ ਤੋਰੀ ਦਾਤੀਏ, ਰਤਾ ਦੇਰ ਨਾ ਲਾਈ, ਸ਼ਿਕੰਡੀ ਉੱਤੇ ਖੇਡਦੀ
ਕਾਲਕਾ ਮਾਈ।
ਸਿਰ ਚੇਲਿਆਂ ਦੇ ਖੇਡਦੀ
ਪੱਲੂ ਵਾਲੀ ਮਾਈ।
ਗੱਦੀ ਵੀ ਕਰਨ ਲੱਗ ਗਏ, ਗੱਦੀ ਦਾ ਵੀ ਕੋਈ ਰਾਹ ਨਹੀਂ ਬਣਿਆ, ਗੱਦੀ ਤੁਹਾਡੀ ਬੰਦ ਹੋ ਗਈ। ਜਿੱਦੇ ਦੀ ਗੱਦੀ ਚੱਕੀ ਐ, ਉਹਦੇ ਦਾ ਬੇੜਾ ਬਹਿ ਗਿਆ। ਸੱਚ ਐ, ਛੋਟੇ ਪੀਰਾਂ ਦੀ ਸੇਵਾ ਹੈ ਨਹੀਂ, ਛੋਟੇ ਘਰੇ ਪੀਰਾਂ ਦੇ ਦੀਵਾਨ ਲੱਗ ਗਏ, ਦੀਵਾਨ ਲਵਾਏ, ਛੋਟੀਆਂ ਘਰੇ ਬੁੜੀਆਂ ਖੇਡਦੀਆਂ ਸੀ ਤੇ ਤਾਂ ਵੀ ਨਹੀਂ ਹਟੀਆਂ। ਕੀ ਸਵਾਦ ਆਇਆ? ਅੱਗ ਦਾ ਚਾਂਸ ਕਿੱਥੇ ਬਣਦਾ ਸੀ ਤੇ ਅੱਗ ਕਿਹਨੂੰ ਲੱਗਦੀ ਸੀ? ਚੱਲ ਮੁੱਢ ਪੱਟ ਲਓ ਇਹਦਾ।
ਹੋ ਨਾਲ ਤੇਰੇ ਤਾਂ ਚੱਲੇ ਮਸਾਣੀ, ਚਾਰ ਕੂਟ ਦੀ ਕਹਿੰਦੇ ਰਾਣੀ।
ਉਹ ਨਾਲ ਤੇਰੇ ਤਾਂ ਚੱਲੇ ਮਸਾਣੀ, ਚਾਰ ਕੂਟ ਦੀ ਕਹਿੰਦੇ ਰਾਣੀ।
ਮੈਂ ਵੀ ਤੇਰੇ ਦਰਾਂ
ਕਾਫੀ ਟਾਈਮ ਤਾਈਂ ਵੀਰੇ ਅੱਗ ਦਾ ਚਾਂਸ ਬਣਦਾ ਰਿਹਾ ਤੁਹਾਡੇ। ਚਾਨ ਚੱਕ ਅੱਗ ਲੱਗ ਜਾਂਦੀ ਸੀ, ਕਦੇ ਕਮਰੇ 'ਚ ਅੱਗ ਲੱਗ ਗਈ, ਕਦੇ ਸੂਟਾਂ ਨੂੰ ਅੱਗ ਲੱਗ ਗਈ, ਕਦੇ ਕਿਸੇ ਨੂੰ ਅੱਗ ਲੱਗ ਗਈ, ਕਦੇ ਕਾਸੇ ਨੂੰ ਅੱਗ ਲੱਗ ਗਈ। ਇੱਕ ਮਹੀਨਾ ਤੁਹਾਡੇ ਅੱਗ ਚੱਲੀ ਆ ਘਰ ਦੇ ਵਿੱਚ। ਸੱਚ ਆ ਤਾਂ ਦੱਸ, ਨਹੀਂ ਤਾਂ ਜਵਾਬ ਦੇ ਤੋੜ ਕੇ ਬੋਲੋ। ਚੱਲੀ ਸੀ ਤੇ ਜਿਹੜਾ ਸਿਸਟਮ ਛਿੜਿਆ ਤੇਰੀ ਮਾਤਾ ਤੋਂ ਛਿੜਿਆ ਸੀ। ਤੇਰੀ ਮਾਤਾ ਦੇ ਕੱਪੜਿਆਂ ਨੂੰ ਅੱਗ ਲੱਗ ਗਈ ਸੀ, ਲੱਗੀ ਸੀ। ਆਹ ਡਿੱਗਤਾ ਚੱਲੀ ਜਾਂਦੇ ਨੂੰ ਘਰ ਦੇ ਵਿੱਚ ਬਹੁਤ ਸਾਲ ਹੋ ਗਏ ਤੇ ਆਹ ਡਿੱਗਤਾ ਦਿਨੋਂ ਦਿਨ ਵੱਧਦੀਆਂ ਹੀ ਤੁਰੀਆਂ ਜਾਂਦੀਆਂ, ਇਹ ਘਟੀਆਂ ਨਹੀਂ ਗੀਆਂ। ਰਾਮਦੇਵ ਨੂੰ ਮੰਨਦੇ ਹੋ, ਪੀਰ ਨੂੰ ਮੰਨਣ ਲੱਗੇ, ਹਨੂਮਾਨ ਜੀ ਨੂੰ ਮੰਨਦੇ ਹੋ, ਤੇ ਚਾਲੀਸਾ ਕੌਣ ਪੜ੍ਹਦਾ ਹੈ? ਜਿਹੜੀ ਆਹ ਤੇਰੀ ਮਾਤਾ ਨੂੰ ਕਸਰ ਦੀ ਕਹਾਣੀ ਬਣਨ ਲੱਗੀ ਸੀ, ਲੱਗੀ ਸੀ। ਕਿੰਨੇ ਸਾਲ ਹੋ ਗਏ? ਤੁਹਾਡੇ ਘਰ ਦੇ ਵਿੱਚ ਕੱਚਾ ਮਾਸ ਕਿੱਥੇ ਆਇਆ ਸੀ? ਤੀਜਾ ਘਰ ਕਿਹਦਾ ਹੈ? ਤੀਜੇ ਥਾਂ ਕੌਣ ਹੈ? ਕਿੰਨੇ ਥਾਂ ਆ ਗਏ? ਤੀਜਾ ਥਾਂ। ਜਿਹੜੀ ਆਹ ਡਿੱਗਤ ਚੱਲੀ ਇੱਥੇ ਤੇਰੀ ਮਾਤਾ ਨੂੰ ਨਹੀਂ ਚੱਲੀ। ਆਹ ਡਿੱਗਤ ਚੱਲੀ ਨੂੰ 7 ਸਾਲ ਹੋ ਗਏ, ਹੁਣ 7 ਸਾਲ ਹੋ ਗਏ। ਇਹ ਤੇਰੀ ਭਾਬੀ ਤੋਂ ਡਿੱਗਤ ਚੱਲੀ, ਇਹ ਤੇਰੀ ਭਾਬੀ ਤੋਂ ਡਿੱਗਤ ਚੱਲੀ, ਚੱਲ।
ਭਾਬੀ ਤੋਂ ਚੱਲੀ।
ਸੋਭਾ ਬਾਬਾ ਨਾਲ ਮੈਂ ਤੋਰਾ, ਤਰਲੋਕੇ ਵਾਲਾ ਨਾਲ ਮੈਂ ਤੋਰਾ। ਹੋਰ ਤੂੰ ਦੱਸ ਦੇ ਕਾਹਦੀਆਂ ਲੋੜਾਂ, ਹੋਰ ਤੂੰ ਦੱਸ ਦੇ
ਕਾਹਦੀਆਂ ਲੋੜਾਂ।
ਮੈਂ ਵੀ ਤੇਰੇ ਦਰਾਂ ਤੇ ਆਇਆ, ਬੈਠਾ ਜੋਤ ਜਗਾਈ। ਮੈਂ ਵੀ ਤੇਰੇ ਦਰਾਂ ਤੇ ਆਇਆ, ਬੈਠਾ ਜੋਤ ਜਗਾਈ।
ਉਹ ਸਿਰ ਚੱਲਿਆ ਨੇ ਖੇਡਦੀ ਪਟਿਆਲੇ ਵਾਲੀ ਮਾਈ।
ਸਾਹ ਤੋਂ ਡਿੱਗਤ ਚੱਲੀ, ਸਾਹ ਤੋਂ ਡਿੱਗਤ ਚੱਲੀ ਸੀ ਤੇ ਪੂਰੇ ਸਰੀਰ ਨੂੰ ਆ ਗਈ। ਤਲੀਆਂ ਮੱਚਣ ਲੱਗ ਜਾਂਦੀਆਂ ਪੈਰਾਂ ਦੀਆਂ, ਘਬਰਾਹਟ ਹੋਣ ਲੱਗ ਜਾਂਦੀ ਹੈ, ਗੁੱਸਾ ਆਉਂਦਾ ਕਿਹਨੂੰ ਆਉਂਦਾ? ਤੋੜ ਵਾਸੀਆਂ ਲੱਗਦੀਆਂ, ਵਰਾਗ ਭਰਦਾ, ਰੋਣ ਨੂੰ ਜੀ ਕਰਦਾ, ਕਿਹਦਾ ਕਰਦਾ? ਫੇਰ ਕਈ ਵਾਰ ਇੱਜਾ ਮਨ ਹੋ ਜਾਂਦਾ, ਮਰ ਜਗੇ ਜਾਂ ਮਾਰ ਦਗੇ। ਮਮਤਾ ਕਿਹਦਾ ਨਾਂ? ਆਹ ਜਿਹੜੀਆਂ ਕਸਰਾਂ ਦੀਆਂ ਕਹਾਣੀਆਂ ਬਣੀਆਂ, ਅੱਜ ਤੇਰੇ ਘਰ ਦੇ ਵਿੱਚ ਦੋ ਜਣਿਆਂ ਨੂੰ ਬਣਦੀ ਹੈ, ਬਣਦੀ ਹੈ। ਤੇ ਜਿਹੜੀ ਤੇਰੇ ਸਹੁਰਿਆਂ ਤੇ ਕੋਈ ਡਿੱਕਤ ਚੱਲੀ ਹੈ, ਕੋਈ ਸਹੁਰਿਆਂ ਤੇ ਤੁਹਾਡੇ ਤੇਰੇ ਡਿੱਕਤ ਚੱਲਦੀ ਸੀ ਕਿ ਤੇਰੇ ਸਹੁਰਿਆਂ ਤੇ ਦੋ ਵਿਆਹ ਕਿਹਦੇ ਹੋਏ ਐ?
ਮੇਰੇ ਸੁਸਰੇ ਦੇ ਹੋਏ।
ਹੋ ਕਾਲੀਏ ਪਟਿਆਲੇ ਰਹਿਣ ਵਾਲੀਏ, ਲਾਉਂਦੇ ਨੇ ਜਕਾਰੇ ਤੇਰੇ ਲਾਲ ਮਾਂ। ਕਾਲੀਏ ਪਟਿਆਲੇ ਰਹਿਣ ਵਾਲੀਏ,
ਲਾਉਂਦੇ ਨੇ ਜਕਾਰੇ ਤੇਰੇ ਲਾਲ ਮਾਂ,
ਕਾਲੀਏ ਪਟਿਆਲੇ ਰਹਿਣ ਵਾਲੀਏ,
ਲਾਉਂਦੇ ਨੇ ਜਕਾਰੇ ਤੇਰੇ ਲਾਲ ਮਾਂ।
ਜਦੋਂ ਤੁਹਾਡੇ ਪਰਿਵਾਰ ਦੇ ਵਿੱਚ ਵੀਰੇ, ਤੁਹਾਡੇ ਘਰ ਦੇ ਵਿੱਚ ਕਸਰ ਦੀ ਕਹਾਣੀ ਬਣਦੀ ਹੈ, ਉਦੋਂ ਮੂੰਹੋਂ ਵੀ ਬੋਲਦੇ ਐ, ਬੋਲਦੇ ਐ। ਅੱਜ ਤੇਰਾ ਸਹੁਰਾ ਪਰਿਵਾਰ ਟੁੱਟ ਗਿਆ, ਬੋਲੋ, ਤੁਹਾਡੇ ਨਾਲ ਬਣਦੀ ਨਹੀਂ ਜਿੱਦੇ ਦੇ ਦੋ ਵਿਆਹ ਕਰਾ ਲਏ। ਸੱਚ ਹੈ। ਦਬਾਬ ਦੀ ਕਹਾਣੀ ਬਣਦੀ ਹੈ, ਕਿਹਨੂੰ ਬਣਦੀ ਹੈ? ਬਾਜ ਵਾਂਗੂ ਬਾਜ ਵੱਜਦੀ ਹੈ, ਕਿਹਨੂੰ ਵੱਜਦੀ ਹੈ? ਭੁਲੇਖੇ ਪੈਂਦੇ ਆ, ਕਿਹਨੂੰ ਪੈਂਦੇ ਆ? ਜਨਾਨੀ ਵੇਖਦੀ ਹੈ, ਕਿਹਨੂੰ ਵੇਖਦੀ ਹੈ? ਤੇ ਬੱਚਾ ਦੇਖਦਾ ਕਿਹਨੂੰ ਵੇਖਦਾ? ਚੱਲ ਬਾਬਾ।
ਆਓ ਕਾਲੀ ਨਾਲ ਮਸਾਣੀ, ਓ ਕਾਲੀ ਨਾਲ ਮਸਾਣੀ ਰਲ ਕੇ ਕਿੱਦਾਂ ਬਹਿਣ ਗਈਆਂ। ਇਹ ਇੱਕ ਮਿਆਰ ਚ ਦੋ ਤਲਵਾਰਾਂ ਕਿੱਦਾਂ ਪੈਣ ਗਈਆਂ।
ਇੱਕ ਮਿਆਨ ਚ ਦੋ ਤਲਵਾਰਾਂ ਕਿੱਦਾਂ ਪੈਣਗੀਆਂ ਹੈ,
ਇੱਕ ਮਿਆਰ ਚ ਦੋ ਤਲਵਾਰਾਂ
ਕਿੱਦਾਂ ਪੈਣਗੀਆਂ।
ਗਈਆਂ।
ਪੌਣ ਤੇਰੀ ਦੇ ਰੰਗ ਨਿਆਰੇ, ਫੜ ਫੜ ਮਾਤਾ ਪਾਪੀ ਤਾਰੇ।
ਪੌਣ ਤੇਰੀ ਦੇ ਰੰਗ ਨਿਆਰੇ, ਫੜ ਫੜ ਮਾਤਾ ਪਾਪੀ ਤਾਰੇ।
ਕਸਰ ਦੀ ਕਹਾਣੀ ਬਣਦੀ ਹੈ, ਕੋਈ ਮੂੰਹ ਜ਼ਬਾਨ ਬੋਲਦੀ ਹੈ। ਤੇਰੇ ਘਰ ਦੀ ਵੀ ਬੋਲਦੀ ਹੈ, ਤੇਰੇ ਭਰਾ ਦੇ ਘਰ ਦੀ ਵੀ ਬੋਲਦੀ ਹੈ। ਕੀ ਬੋਲਦੀ ਹੈ? ਮਾਂ ਆ ਗਈ ਤੇ ਇਹਨਾਂ ਦੀ ਮਾਂ ਮਰ ਗਈ, ਜਾਪੇ ਦੇ ਵਿੱਚ ਮਰ ਗਈ, ਕਾਫੀ ਸਾਲ ਹੋ ਗਏ। ਜਿੱਦੇ ਦੀ ਮਰੀ ਹੈ ਤੇ ਉਹਦੇ ਦੀਆਂ ਦਿੱਕਤਾਂ ਪਹੁੰਚ ਗਈਆਂ। ਸਭ ਤੋਂ ਪਹਿਲਾਂ ਬੱਚਿਆਂ ਤੋਂ ਪਹਿਲਾਂ ਤੇਰੇ ਸਹੁਰੇ ਪਰਿਵਾਰ ਦਿੱਕਤ ਬਣਦੀ ਸੀ ਕੋਈ ਜਨਾਨੀ ਨੂੰ, ਕਿਹਨੂੰ ਬਣਦੀ ਸੀ? ਉਹਨਾਂ ਦੀ ਭੂਆ ਨੂੰ ਬਣਦੀ ਸੀ। ਉੱਥੇ ਨਾਮ ਦੱਸ ਕ੍ਰਿਸ਼ਨ ਕੌਣ ਹੈ? ਹੈਂ? ਤੇਰਾ ਤਾਇਆ ਸਹੁਰਾ ਹੈ? ਲਿਆ ਖਬਰ ਤਾਏ ਸਹੁਰੇ ਦੀ।
ਪੌਣ ਤੇਰੀ ਦੇ ਪੈਣ ਹਲਾਰੇ, ਫੜ ਫੜ ਮਾਤਾ ਪਾਪੀ ਤਾਰੇ।
ਤੇਰੇ ਨਾਂ ਦੇ ਲੱਗਣ ਜੈਕਾਰੇ, ਤੇਰੇ ਨਾਂ ਦੇ ਲੱਗਣ ਜੈਕਾਰੇ, ਲੋਕੀ ਦੱਸ ਕੀ ਕਹਿਣਗੀਆਂ। ਇੱਕ ਮਿਆਨ 'ਚ ਦੋ ਤਲਵਾਰਾਂ,
ਦੱਸ ਦੇ ਕਿੱਦਾਂ ਰਹਿਣਗੀਆਂ?
ਇੱਕ ਮਿਆਨ 'ਚ ਦੋ ਤਲਵਾਰਾਂ,
ਦੱਸ ਦੇ ਕਿੱਦਾਂ ਰਹਿਣਗੀਆਂ?
ਇੱਕ ਮਿਆਨ 'ਚ ਦੋ ਤਲਵਾਰਾਂ।
ਐਂ ਲੱਗਦਾ ਜਿਵੇਂ ਉਹੀ ਪਰਿਵਾਰ ਤੁਹਾਡੇ ਤੇ ਮਾੜਾ ਕਰੀ ਜਾਂਦਾ। ਅੱਜ ਤੋਂ 7 ਦਿਨ ਪਹਿਲਾਂ ਉਹਨਾਂ ਦੇ ਘਰੇ ਕੋਈ ਮੌਲਵੀ ਆਇਆ ਸੀ। ਜਿੱਦੇ ਮੌਲਵੀ ਆਇਆ ਸੀ, ਤੇਰੇ ਘਰ ਦੀ ਤੇ ਤੇਰੀ ਭਾਬੀ ਖੇਡਣ ਲੱਗ ਗਈ। ਸੱਚ ਹੈ? ਪੱਕਾ ਹੈ? 1, 2, 3, 4। ਉੱਥੇ ਚਾਰ ਭਾਈ ਕੌਣ ਹੈ? ਤੇਰੇ ਸਹੁਰੇ ਰਹੇ ਹੈ। ਪਰ ਐਂ ਕਿਉਂ ਲੱਗਦਾ ਤੇਰੇ ਸਹੁਰੇ ਕੇ ਤਿੰਨ ਘਰ ਬੋਲਦੇ ਐ, ਪਰ ਤੇਰਾ ਸਾਗੀ ਸਹੁਰਾ ਨਹੀਂ ਬੋਲਦਾ? ਉੱਥੇ ਨਾਮ ਦੱਸ ਰਾਜੂ, ਨਾਮ ਦੱਸ ਪਿਰਥੀ।
ਮੇਰਾ ਵੱਡਾ ਸਹੁਰਾ ਹੈ।
ਜਿਹੜੇ ਖੰਭਾਂ ਵਾਲੇ ਫਿਰਦੇ ਨੇ ਉਹਦੇ ਪੱਟ ਦਿੰਦਾ ਏ ਖੰਭ ਬੱਲਿਆ ਵੇ। ਪੁੱਠੇ ਗੇਰਾਂ ਦੇ ਬੁਲਟ ਵਾਂਗੂ, ਪੁੱਠੇ ਗੇਰਾਂ ਦੇ ਬੁਲਟ ਵਾਂਗੂ ਦੱਬਦਾ ਨੀ ਵੇ ਸਾਡਾ।
ਬਾਬਾ ਪੂਰਾ ਬੰਬ ਬੱਲਿਆ,
ਪੁੱਠੇ ਗੇਰਾਂ ਦੇ ਬੁਲਟ ਵਾਂਗੂ ਦੱਬਦਾ ਨੀ ਵੇ ਸਾਡਾ।
ਜੱਸੂ ਪੂਰਾ ਬੰਬ ਬੱਲਿਆ।
ਜੋ ਨਾਮ ਆਏ ਆਈ ਸੱਚ ਹੈ, ਪਰ ਜੋ ਤੁਹਾਡੇ ਘਰਦਿਆਂ ਨੂੰ ਦਿਖਦੀ ਹੈ, ਇੱਕ ਤਾਂ ਕੋਈ ਜਨਾਨੀ ਹੈ, ਇੱਕ ਕੋਈ ਬੇਮੌਤ ਗੱਭਰੂ ਨੌਜਵਾਨ ਬੰਦਾ ਮਰ ਗਿਆ। ਸੱਚ ਹੈ, ਜਿਹੜੀ ਜਨਾਨੀ ਦਿਖਦੀ ਹੈ ਬੇਮੌਤ ਮਰੀ ਹੈ, ਜਾਪੇ ਦੇ ਵਿੱਚ ਕਚੀਲ ਮਰੀ ਹੈ, ਨਾਮ ਹੈ ਕਲਾਵਤੀ।
ਸੱਸ ਹੈ।
ਚੱਲ ਗੱਭਰੂ ਨੌਜਵਾਨ ਬੰਦਾ ਮਰ ਗਿਆ, ਡੈਮ 'ਚ ਡਿੱਗ ਕੇ ਮਰ ਗਿਆ, ਪਾਣੀ 'ਚ ਡੁੱਬ ਕੇ ਮਰ ਗਿਆ।
ਪੜੋਸਿਆਂ ਦੇ।
ਚੱਲ
ਧੰਨ ਬਾਬਾ। ਝੂਠੀ ਐ ਦੁਨੀਆਦਾਰੀ, ਝੂਠੀ ਐ ਦੁਨੀਆਦਾਰੀ, ਆਪਾਂ ਕੀ ਲੈਣੇ ਅੰਬ ਬੱਲਿਆ। ਘੇਰਾਂ ਦੇ ਪੁੱਠੇ ਘੇਰਾਂ ਦੇ ਬੁਲਟ ਵਾਂਗੂ ਦੱਬਦਾ ਹੀ ਨਹੀਂ।
ਪੁੱਠੇ ਗੇਰਾਂ ਦੇ ਬਾਬਾ ਜੱਸੂ ਪੂਰਾ ਬੰਬ ਬੱਲਿਆ,
ਪੁੱਠੇ ਘੇਰਾਂ ਦੇ ਬੁਲਟ ਵਾਂਗੂ ਦੱਬਦਾ ਹੀ ਨਹੀਂ।
ਬਾਬਾ ਜੱਸੂ ਪੂਰਾ ਬੰਬ ਬੱਲਿਆ।
ਏ ਬਾਬਾ ਪੂਰਾ ਬੰਬ ਬੱਲਿਆ, ਸਾਡੇ ਵਾਲਾ ਬੰਬ ਬੱਲਿਆ।
ਕੋਈ ਜਨਾਨੀ ਅੱਗ ਦੇ ਵਿੱਚ ਮੱਚ ਕੇ ਮਰ ਗਈ ਗਏ, ਕੀ ਲੱਗਦੀ ਹੈ?
ਉੱਥੇ ਉਹਨਾਂ ਦੇ ਆਪਣੇ ਚਾਚੀ ਲੱਗਦੀ।
ਚੱਲ
ਧੰਨ
ਸੱਚ ਦੀ ਜੱਸੂ ਕਰੇ ਫਕੀਰੀ, ਉਹ ਨਾ ਮੰਗਦਾ ਏ ਮੁਲਕ ਜਜ਼ੀਰੀ, ਨਾ ਮੰਗਦਾ ਏ ਮੁਲਕ ਜਜ਼ੀਰੀ। ਸੱਚ ਦੀ ਜੱਸੂ ਕਰੇ ਫਕੀਰੀ। ਇਹ ਝੂਠੀ ਦੁਨੀਆਦਾਰੀ ਤੋਂ ਆਪਾਂ ਕੀ ਲੈਣਾ ਅੰਬ ਬੱਲਿਆ।
ਘੇਰਾਂ ਦੇ ਪੁੱਠੇ ਘੇਰਾਂ ਦੇ ਬੁਲਟ ਵਾਂਗੂ।
ਵੀਰੇ, ਆਹਾ ਤਿੰਨ ਸਿਸਟਮ ਹੈ।
ਤੁਸੀਂ ਸਹੀ ਹੋ ਜਾਓਗੇ ਤੇ ਤੇਰੇ ਸਹੁਰਿਆਂ ਤੇ ਕਸਰਾਂ ਚੱਲ ਪੈਣੀਆਂ, ਜੇ ਤੇਰੇ ਸਹੁਰਿਆਂ ਤੇ ਸਹੀ ਤੇ ਤੇਰੇ ਇੱਥੇ ਕਸਰਾਂ ਚੱਲ ਪੈਣੀਆਂ। ਜਿਹੜਾ ਅੱਗ ਦਾ ਚਾਂਸ ਬਣਾਉਂਦਾ ਸੀ, ਜਿਹੜੀ ਜਨਾਨੀ ਅੱਗ 'ਚ ਮੱਚ ਕੇ ਮਰ ਗਈ, ਆਹੀ ਜਨਾਨੀ ਅੱਗਾਂ ਲਾਈ ਫਿਰਦੀ ਹੈ। ਆ ਗਈ ਸਮਝ? ਬਾਬੇ ਦਾ ਦੀਵਾਨ ਦੇ ਦੂੰਗਾ ਕਿ ਜਦੋਂ ਜਮਾ ਰਾਮ ਆ ਗਏ, ਸਾਲ ਬਾਅਦ ਦੇ ਦੀਂ। ਜਾਂ ਕਹਿੰਦਾ ਨਾ ਤਾਂ ਅੱਗ ਲੱਗੇ, ਨਾ ਕਸਰਾਂ ਹੋਣ ਤੇ ਨਾ ਕੁਛ ਹੋਵੇ। ਆ ਗਈ ਸਮਝ? ਤੇ ਆਹੀ ਜਨਾਨੀਆਂ ਜੇ ਤੁਹਾਨੂੰ ਘਰੋਂ ਭੱਜਦੀਆਂ ਨਾ ਦੇਖੇ ਤਾਂ ਫੁੱਟ ਲੰਦ ਕਹਿ ਦੀ। ਆ ਗਈ ਸਮਝ? ਬੇੜਾ ਪਾਰ, ਜੈ ਜੈਕਾਰ। ਮਲੇਰਕੋਟਲੇ ਦੀ ਇੱਕ ਫੇਰੀ ਲਾਏ ਜਾਂ ਤੁਹਾਡਾ ਕੰਮ ਹੋ ਜੂ। ਠੀਕ ਹੈ? ਜੇ ਪਰਸੋਂ ਤੋਂ ਤੁਹਾਡੇ ਘਰੇ ਕੋਈ ਖੇਡ ਲੱਗ ਗਈ ਤਾਂ ਮੈਨੂੰ ਕਹਿ ਦਿਓ। ਮਨਜ਼ੂਰ ਹੈ? ਜਾਂ ਕਹਿੰਦਾ ਜੈ ਜੈਕਾਰ। ਟੇਕ ਕੇ ਮੱਥਾ। ਬਹਿ ਜਾ, ਚੱਲ ਵੀ।